ਮੇਰਾ ਨਾਮ ਹਰਪ੍ਰੀਤ ਸਿੰਘ ਚੱਠਾ ਜੀ, ਪਿੰਡ ਚੱਠੇਵਾਲਾ। ਮੈਂ ਕਹਿਣਾ ਚਾਹੁੰਦਾ ਜੀ, ਮੈਂ ਬਠਿੰਡੇ ਜਿਹੜਾ ਕਚਹਿਰੀਆਂ ਦੇ ਮੂਹਰੇ ਧਰਨਾ ਲੱਗਿਆ ਹੋਇਆ ਹੈ, ਕੁਛ ਕੁ ਹਰੀਆਂ ਪੱਗਾਂ ਵਾਲੇ ਵਿਚਾਰੇ ਬਜ਼ੁਰਗ ਇੱਧਰ ਬੈਠੇ ਐ, ਕੁਛ ਕੁ ਬੁੜੀਆਂ ਉਹ ਖੱਟੀਆਂ ਪੱਗਾਂ ਵਾਲੇ ਜਿਹੜਾ ਉਗਰਾਹਾਂ ਗਰੁੱਪ ਹੈ ਉਹ ਗਾਂਹ ਵਗ ਗਿਆ। ਮੈਂ ਇਹ ਸਮਝਾਉਣਾ ਚਾਹੁੰਦਾ ਵੀ ਇਸ ਲੋਟ ਤੇ ਅੱਡੋ ਅੱਡ ਹੋ ਕੇ ਜਾਂ ਉਗਰਾਹੇ ਵਾਲੇ ਪੋਸਟਾਂ ਪਾ ਰਹੇ ਐ, ਬਾਂਦਰਾਂ ਨੇ ਧਰਨਾ ਲਾ ਲਿਆ ਦਿੱਲੀ, ਵੀ ਉਹ ਜਿੱਤ ਸਕਦੇ ਹੈਗੇ? ਇਹ ਐਂ ਕਦੇ ਵੀ ਨਹੀਂ ਜਿੱਤ ਸਕਦੇ। ਪਿੰਡੋਂ ਪਿੰਡੀ ਲੜਾਈ ਵੱਧ ਰਹੀ ਹੈ। ਉਗਰਾਹਾਂ ਨੂੰ ਚਾਹੀਦਾ ਵੀ ਆਪਦੇ ਬੰਦਿਆਂ ਨੂੰ ਜਾਂ ਆਪਦੇ ਜਿਹੜੇ ਪੇਜ ਬਣਾਏ ਹੋਏ ਆ ਉਹਨਾਂ ਨੂੰ ਸੰਭਾਲ ਕੇ ਚਲਾਉਣ। ਉਹਨਾਂ ਤੇ ਇੰਨਾ ਇੰਨਾ ਗੰਦ ਚੱਲ ਰਿਹਾ, ਉੱਥੇ ਵੀ ਸਾਡੀਆਂ ਮਾਵਾਂ ਭੈਣਾਂ ਸਾਡੇ ਭਰਾ ਮਰੀ ਜਾਂਦੇ ਆ, ਜਾਂ ਕੋਈ ਇੱਥੇ ਪੁਤਲਾ ਫੂਕ ਕੇ ਕੋਈ ਵੱਡਾ ਕੰਮ ਨਹੀਂ ਹੋ ਸਕਦਾ। ਉਹਨਾਂ ਦਾ ਸਾਥ ਦੇਣਾ ਚਾਹੀਦਾ ਬਾਈਆਂ ਨੂੰ, ਕਿਉਂਕਿ ਨਾ ਤਾਂ ਪਿੰਡਾਂ ਵਾਲੇ ਜਿਹੜੇ ਗਰੀਬ ਭਗਤ ਬਜ਼ੁਰਗ ਬੰਦੇ ਉਹਨਾਂ ਨੂੰ ਕਾਮਰੇਡ ਦਾ ਨਹੀਂ ਪਤਾ ਹੈਗਾ, ਨਾ ਉਹਨਾਂ ਨੂੰ ਸਿੱਖੀ ਦਾ ਪਤਾ, ਉਹ ਤਾਂ ਵਾਹਿਗੁਰੂ ਦਾ ਨਾਂ ਜਾਣਦੇ ਆ। ਪਰ ਇਹ ਕਾਮਰੇਡ ਵਰਸਸ ਸਿੱਖ ਵਰਸਸ ਹੋ ਰਿਹਾ ਹੈਗਾ, ਗਲਤ ਹੋ ਰਿਹਾ ਇਹ। ਉਗਰਾਹਾਂ ਨੂੰ ਸੋਚਣਾ ਚਾਹੀਦਾ ਵੀ ਮੈਂ ਯਾਰ ਉਹਨਾਂ ਦਾ ਸਾਥ ਦੇਵਾਂ, ਕਿਉਂਕਿ ਪੂਰੀ ਦੁਨੀਆ ਨੇ ਉਦੋਂ ਸਾਥ ਦਿੱਤਾ ਸੀ ਤਾਂ ਤਾਂ ਦਿੱਲੀ ਪਹੁੰਚੇ ਸੀਗੇ। ਉਗਰਾਹਾਂ ਸਾਹਿਬ ਪਹਿਲਾਂ ਬ੍ਰੇਕ ਮਾਰ ਗਏ ਸੀ ਇੱਥੇ, ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਇੱਥੇ ਐਵੇਂ ਮੁਜ਼ਾਹਰੇ ਕਰਤੇ, ਇੱਥੇ ਪੰਜਾਬ ਨੂੰ ਹੀ ਪਰੇਸ਼ਾਨ ਕਰਕੇ ਜਾਂ ਪੰਜਾਬੀਆਂ ਦੇ ਕੰਮਾਂ ਨੂੰ ਪਰੇਸ਼ਾਨ ਕਰਕੇ ਇਸ ਤਰ੍ਹਾਂ ਕਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ। ਸਾਰਿਆਂ ਨੂੰ ਇਕੱਠਾ ਹੋਣਾ ਪਊ। ਡੱਲੇਵਾਲ ਵੀ ਬੰਦਾ ਹੈਗਾ, ਉਹ ਵੀ ਸਿੱਖ ਹੈਗਾ, ਉਹ ਵੀ ਕਿਸਾਨ ਹੈਗਾ, ਜਾਂ ਉੱਥੇ ਗਏ ਆ ਜਿਹੜੇ ਉਹ ਕਿਸਾਨਾਂ ਦੇ ਮੁੰਡੇ ਮਰ ਰਹੇ ਆ, ਨਾ ਕਿ ਕਾਮਰੇਡਾਂ ਦੇ। ਕਾਮਰੇਡ ਨਾਂ ਦੀ ਚੀਜ਼ ਉਹ ਕਦੇ ਕਿਸੇ ਨੂੰ ਦੀਪ ਨੂੰ ਕਹਿੰਦੇ ਸੀ ਉਹ ਤਾਂ ਖਾਲਿਸਤਾਨੀ ਹੈ ਜੀ, ਕਦੇ ਲੱਖੇ ਦੇ ਆਰੋਪ ਲਾਉਂਦੇ ਆ। ਲੱਖਾ ਲੱਖੇ ਨੇ ਅੱਜ ਤੱਕ ਇਹ ਧਿਰ ਮੰਨੀ ਹੈ ਵੀ ਮੈਂ ਪਿੰਡਾਂ ਵਾਲਾ ਬੰਦਾ ਹੈਗਾ, ਕਿਉਂਕਿ ਪਿੰਡਾਂ ਵਾਲਿਆਂ ਨੂੰ ਨਾ ਹੀ ਪਤਾ ਕਾਮਰੇਡ ਬਾਰੇ। ਇਹ ਅੱਜ ਤੋਂ ਆਪਾਂ ਤਿੰਨ ਚਾਰ ਸਾਲ ਹੋ ਗਏ ਸੁਣਦਿਆਂ ਨੂੰ, ਇਦੋਂ ਪਹਿਲਾਂ ਆਪਾਂ ਨੂੰ ਕੋਈ ਪਤਾ ਨਹੀਂ ਸੀ ਵੀ ਕਾਮਰੇਡ ਕੀ ਹੁੰਦਾ ਹੈਗਾ। ਪਰ ਇਹਨਾਂ ਨੂੰ ਸੋਚਣਾ ਚਾਹੀਦਾ, ਲੱਖਾ ਵੀ ਕਿਸਾਨ ਹੈ, ਉਹਨੂੰ ਵੀ ਨਾਲ ਲੈਣ ਜਾਣਾ ਚਾਹੀਦਾ। ਜੇ ਲੱਖੇ ਨੇ ਤੇ ਡੱਲੇਵਾਲ ਨੇ ਜੇ ਉੱਥੇ ਧਰਨਾ ਲਾ ਲਿਆ ਤਾਂ ਇਹਨਾਂ ਦੇ ਬੰਦੇ ਉਹਨਾਂ ਨੂੰ ਬਾਂਦਰ ਕਹਿ ਰਹੇ ਹੈਗੇ। ਬਾਂਦਰ ਨਹੀਂ ਬਾਈ ਜੀ, ਉੱਥੇ ਉਹ ਕਿਸਾਨ ਬੈਠੇ ਹੈਗੇ, ਉਹ ਵੀ ਸਾਡੀਆਂ ਬੁੜੀਆਂ ਆ। ਹੁਣ ਇੱਥੇ ਮੈਂ ਦੇਖੀ ਜਾਂਦਾ ਸੀਗਾ, ਜਿਨ੍ਹਾਂ ਦੇ ਤਾਂ ਵਿਚਾਰਿਆਂ ਦੇ ਹਰੀਆਂ ਪੱਗਾਂ ਬੰਨੀਆਂ ਉਹ ਤਾਂ ਚਾਰ ਇੱਥੇ ਹੀ ਰਹਿ ਗਏ, ਕਿਉਂਕਿ ਉਹ ਦਿੱਲੀ ਪਹੁੰਚੇ ਹੋਏ ਆ, ਤੇ ਪੀੜੀਆਂ ਪੱਗਾਂ ਵਾਲੇ ਉੱਥੇ ਪੁਤਲਾ ਫੂਕ ਰਹੇ ਆ ਮੋਦੀ ਦਾ। ਦੱਸੋ ਮੋਦੀ ਨੂੰ ਸੇਕ ਲੱਗੂਗਾ? ਪੁਤਲਾ ਫੂਕੇ ਨਾਲ ਕੋਈ ਵੀ ਸੇਕ ਨਹੀਂ ਲੱਗਣਾ ਬਾਈ ਜੀ। ਜੇ ਸਾਰਾ ਇਕੱਠ ਇਕੱਠਾ ਹੋਊਗਾ ਤਾਂ ਕਿਤੇ ਜਾ ਕੇ ਮਸਲੇ ਦਾ ਹੱਲ ਹੋਊਗਾ। ਤੁਹਾਡੇ ਨਾਲ ਇੰਨਾ ਚੰਗੀ ਤਾਂ ਕਾਂਗਰਸ ਰਹੇਗੀ ਜਿਹਨੇ ਹਰਿਆਣੇ ਦੇ ਖੱਟੜ ਦੀ ਕੋਠੀ ਘੇਰ ਲਈ। ਇੱਥੇ ਹੀ ਕਰ ਲੈਣ, ਬੜੇ ਹਰਿਆਣੇ ਦੇ ਵੱਡੇ ਵੱਡੇ ਬੰਦੇ ਬੈਠੇ ਹੈਗੇ, ਉਹਨਾਂ ਨੂੰ ਘੇਰ ਲੈਣ, ਵੱਡੇ ਵੱਡੇ ਲੋਕਾਂ ਨੂੰ ਘੇਰ ਲੈਣ, ਟ੍ਰੇਨਾਂ ਰੋਕਣ, ਇੱਕ ਇੱਕ ਘੰਟੇ ਨਾਲ ਟ੍ਰੇਨ ਲੇਟ ਕਰਕੇ ਕੋਈ ਮਸਲੇ ਦਾ ਹੱਲ ਨਹੀਂ। ਇਹ ਤਾਂ ਸਿਰਫ ਕਿਸਾਨਾਂ ਨੂੰ ਵਿਹਲੇ ਫਿਰਦੇ ਜਿਹੜੇ ਪਿੰਡ 'ਚ ਉਹਨਾਂ ਨੂੰ ਕੰਮ ਲਾਇਆ ਜਾ ਰਿਹਾ ਵੀ ਦਿੱਲੀ ਨਾ ਕਿਸੇ ਲੋਟ ਪਹੁੰਚ ਜਾਣ। ਇਹ ਦਿੱਲੀ ਜਾਏ ਬਿਨਾਂ ਮਸਲੇ ਦਾ ਹੱਲ ਨਹੀਂ ਹੋ ਸਕਦਾ। ਜੇ ਇਹ ਜਿੱਥੇ ਮਰਜ਼ੀ ਭੱਜ ਲੈਣ, ਸਾਥ ਦੇਣਾ ਚਾਹੀਦਾ। ਉਤਲੇ ਮੂੰਹੋਂ ਕਹਿ ਦਿੰਦੇ ਆ ਸਾਡਾ ਦੀਪ ਨਾਲ ਕੀ ਰੌਲਾ, ਸਾਡਾ ਅੰਮ੍ਰਿਤਪਾਲ ਨਾਲ ਕੀ ਰੌਲਾ, ਸਾਡਾ ਫਲਾਨੇ ਨਾਲ ਕੀ ਰੌਲਾ, ਪਰ ਇਹ ਨਹੀਂ ਹੈਗਾ, ਉਹਦਾ ਸਾਥ ਦਿਓ। ਫਿਰ ਇੱਕ ਗੱਲ ਹੋਰ ਹੈ, ਉਗਰਾਹਾਂ ਸਾਹਿਬ ਮੁੱਕਰ ਜਾਂਦੇ ਹੈਗੇ। ਜਦੋਂ ਵੀ ਉਗਰਾਹਾਂ ਸਾਹਿਬ ਕਹਿੰਦੇ ਅਸੀਂ ਤਾਂ ਵੀ ਸਿੱਖਾਂ ਤੋਂ ਬਿਨਾਂ, ਕਿਸਾਨੀ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ, ਪਰ ਜਦੋਂ ਅੰਮ੍ਰਿਤਪਾਲ ਆਇਆ ਸ਼ੁਰੂਆਤ ਪਹਿਲੀ ਗਾਲ ਦੀ ਉਗਰਾਹਾਂ ਸਾਹਿਬ ਨੇ ਕਰੀ।
ਉਦੋਂ ਬਾਅਦ ਭਾਨੇ ਦਾ ਰੌਲਾ ਹੋਇਆ। ਭਾਨੇ ਦੇ ਸ਼ੁਰੂਆਤ ਸਭ ਤੋਂ ਪਹਿਲਾਂ ਕਿਸਾਨ ਯੂਨੀਅਨ ਚੋਂ ਇਹਨੇ ਉਗਰਾਹਾਂ ਸਾਹਿਬ ਨੇ ਕੀਤੀ। ਉਦੋਂ ਬਾਅਦ ਹੋਰ ਮੁੰਡੇ ਜਿਹੜੇ ਆਉਂਦੇ ਆ, ਉਹਦੀ ਸ਼ੁਰੂਆਤ ਉਗਰਾਹਾਂ ਸਾਹਿਬ ਗਾਲਾਂ ਦੀ ਕਰਦੇ ਆ। ਦੱਸੋ ਇਹ ਕਿਸਾਨੀ ਮਸਲੇ ਆ ਇਹ? ਉਹਨਾਂ ਨੇ ਉਹਨਾਂ ਨੇ ਅੱਜ ਤੱਕ ਕਦੇ ਗਾਲ ਕੱਢੀ ਹੈ? ਲੱਖੇ ਦੇ ਮੂੰਹੋਂ ਸੁਣਿਆ ਵੀ ਕਾਮਰੇਡ ਕੋਈ ਚੀਜ਼ ਹੈ? ਭਾਨੇ ਦੇ ਮੂੰਹੋਂ ਸੁਣਿਆ ਕੋਈ ਕਾਮਰੇਡ ਚੀਜ਼ ਹੈ? ਉਹ ਜਿੰਨਾ ਦੀਪ ਤੋਂ ਸੁਣਿਆ ਸੀ ਕਦੇ? ਦੀਪ ਅੱਕ ਕੇ ਥੱਕ ਕੇ ਜਦੋਂ ਜਮਾ ਇਕੱਲਾ ਰਹਿ ਗਿਆ, ਉਦੋਂ ਬਾਅਦ ਉਹਨੇ ਕਾਮਰੇਡ ਕਹਿਣਾ ਸ਼ੁਰੂ ਕਰਿਆ। ਪਹਿਲਾਂ ਉਹ ਐਂ ਕਹਿੰਦੇ ਸੀ ਵੀ ਏਕਤਾ ਚ ਬਲ ਹੈ, ਪੰਜਾਬੀ ਅਸੀਂ। ਜਿਹੜੇ ਕਾਮਰੇਡ ਹੋਣਗੇ ਉਹ ਪੰਜ ਸੱਤ ਹੋ ਸਕਦੇ ਹਰੇਕ ਪਿੰਡ ਦੇ ਵਿੱਚ, ਜਿਹੜੇ ਯੂਨੀਅਨ ਨਾਲ ਅਟੈਚ ਹੋਣਗੇ ਉਹਦੇ ਨਾਲ ਪੰਜ ਸੱਤ ਉਹੀ ਗਿਆਨ ਰੱਖਦੇ ਹੋਣਗੇ, ਕਿਉਂਕਿ ਉਹਨਾਂ ਨੂੰ ਕਿਤਾਬਾਂ ਵੰਡੀਆਂ ਜਾਂਦੀਆਂ। ਬਾਕੀ ਤਾਂ ਮੈਂ ਸਾਡੇ ਪਿੰਡ 'ਚੋਂ ਇਹੋ ਜਿਹੇ ਬੰਦੇ ਲਿਆਉਣਾ ਉਹਨਾਂ ਨੂੰ ਆਹ ਇੱਥੇ ਸੱਤਰ ਸੱਤਰ ਸਾਲਾਂ ਦੇ ਬਾਬੇ ਫਿਰਦੇ ਹੈਗੇ, ਉਹਨ ਬੋਲੇ ਆ, ਕੰਨਾਂ ਤੋਂ ਬੋਲੇ ਹੈਗੇ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕਿੱਥੇ, ਉਹਨਾਂ ਨੂੰ ਤਾਂ ਐਂ ਬਸ ਵੀ ਕਿਸਾ ਆਪਣੀ ਕਿਸਾਨੀ ਬਚ ਜੇ ਕਿਸੇ ਲੋਟ। ਇਸ ਕਰਕੇ ਉਗਰਾਹਾਂ ਸਾਹਿਬ ਨੂੰ ਸੋਚਣਾ ਚਾਹੀਦਾ ਵੀ ਯਾਰ ਐਂ ਲੋਕਾਂ ਨੂੰ ਪਾੜ ਕੇ ਜਾਂ ਅੱਡੋ ਫੋਟੀ ਕਰਕੇ ਜਾਂ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਕੇ ਆ ਹੁਣ ਇੱਥੇ ਪਿੰਡਾਂ 'ਚ ਧਰਨੇ ਲਾ ਲੈਂਦੇ, ਸ਼ਹਿਰਾਂ 'ਚ ਲਾ ਲੈਂਦੇ, ਬਠਿੰਡਾ ਵਾਸੀ ਤੰਗ ਨਹੀਂ ਹੁੰਦੇ? ਨਫ਼ਰਤ ਪੈਦਾ ਹੋ ਰਹੀ ਹੈ ਇਹਨਾਂ ਦੇ ਦਿਲਾਂ 'ਚ। ਅੱਗੇ ਹਰਿਆਣੇ ਨੇ ਇੰਨਾ ਸਾਥ ਦਿੱਤਾ, ਹੁਣ ਹਰਿਆਣਾ ਕਹਿੰਦਾ ਸਾਡੇ ਮੁੰਡੇ ਖਰਾਬ ਕਰਨਗੇ। ਮੈਂ ਇੰਨਾ ਹੀ ਕੁਝ ਬੋਲਣਾ ਚਾਹੁੰਦਾ ਸੀ ਬਾਈ ਜੀ।